ਵੈਸੇ ਤਾਂ ਵਿਰੋਧ ਜਿਹੜਾ ਹੋਰ ਉਮੀਦਵਾਰਾਂ ਦਾ ਵੀ ਹੋ ਰਿਹਾ, ਪਰ ਇਹ ਕਿਉਂ ਹੈ ਕਿ ਹੰਸਰਾਜ ਹੰਸ ਜ਼ਿਆਦਾ ਨਿਸ਼ਾਨੇ ਤੇ ਨੇ ਕਿਸਾਨਾਂ ਦੇ? ਕਹਿੰਦੇ ਕਿ ਦੇਖੋ, ਅਸੀਂ ਸਾਰਿਆਂ ਦਾ ਹੀ ਵਿਰੋਧ ਕਰਦੇ ਹਾਂ, ਪਰ ਹੰਸਰਾਜ ਹੰਸ ਜੀ ਨੇ ਸਾਨੂੰ ਚੁਣੌਤੀ ਦਿੱਤੀ ਸੀ।
ਉਹ ਮੈਂ ਕੋਈ ਧਮਕੀ ਨਹੀਂ ਦਿੱਤੀ, ਮੈਂ ਇੰਨੀ ਜੋਗਾ ਨਹੀਂ ਕਿਸੇ ਨੂੰ ਧਮਕੀ ਦੇਵਾਂ। ਉਸ ਪਿੰਡ 'ਚ ਹਾਦਸਾ ਹੋਇਆ ਸੀ, ਉਹ ਪਿੰਡ ਦੇ ਬੰਦਿਆਂ ਨੂੰ ਮੈਂ ਕਿਹਾ ਸੀ ਤਿੰਨਾਂ ਚੌਂ ਨੂੰ।
ਮਤਲਬ ਪਾਰਟਿਕੂਲਰ ਕੁਝ ਲੋਕਾਂ ਲਈ ਤੁਸੀਂ ਕਿਹਾ ਸੀ ਜੋ ਹਾਦਸੇ ਦੇ ਲਈ ਜ਼ਿੰਮੇਵਾਰ ਸੀ।
ਮੈਂ ਥੋੜਾ ਜਿਹਾ ਉਹਨਾਂ ਬੰਦਿਆਂ ਬਾਰੇ ਕਿਹਾ ਸੀ, ਮੈਂ ਨਹੀਂ ਕਿਹਾ ਕਿਸਾਨਾਂ ਨੂੰ ਦੇਖ ਲਾਂਗੇ।
ਤੁਹਾਨੂੰ ਪਤਾ ਸੀਗਾ ਵੀ ਉੱਥੋਂ ਜੇ ਤੁਹਾਡਾ ਕਾਫਲਾ ਲੰਘੇਗਾ ਤਾਂ ਤੁਹਾਨੂੰ ਘੇਰਾ ਪਾਣਗੇ?
ਉਹ ਤੁਸੀਂ ਮੈਨੂੰ ਹੋਸ਼ ਨਹੀਂ ਰਹੀ ਕੱਲ ਕੀ ਹੋਇਆ, ਗੱਡੀ ਟੁੱਟੀ ਹੋਈ ਆ।
ਤੁਸੀਂ ਇਹ ਵੀ ਪਤਾ ਲੱਗਿਆ ਸੀ ਕਿ ਸਫਾਈ ਦਿੱਤੀ ਸੀਗੀ ਕਿ ਮੈਂ ਕਿਸਾਨਾਂ ਬਾਰੇ ਨਹੀਂ ਬੋਲਿਆ, ਜੇ ਬੋਲਿਆ, ਜੇ ਕਿਸੇ ਨੂੰ ਲੱਗਿਆ ਤਾਂ ਮੈਂ ਮਾਫੀ ਵੀ ਮੰਗਦਾ।
ਕਿੱਦਾਂ ਯਕੀਨ ਦਿਵਾਵਾਂ? ਮੈਂ ਤਾਂ ਕਿਸਾਨਾਂ ਅੱਗੇ ਸਿਰ ਹੀ ਰੱਖ ਦਿੰਦਾ, ਇੱਦਾਂ ਇੱਦਾਂ ਸਿਰ ਰੱਖਿਆ ਹੁੰਦਾ, ਭਰਾਵੋ ਜੋ ਮਰਜ਼ੀ ਕਰੋ।
ਜਿਸ ਇਸ਼ੂ ਨੂੰ ਲੈ ਕੇ ਹੰਸਰਾਜ ਜੀ ਵਿਰੋਧ ਹੋ ਰਿਹਾ ਹੈ ਬੀਜੇਪੀ ਦੇ ਉਮੀਦਵਾਰਾਂ ਦਾ, ਉਹ ਤੁਹਾਨੂੰ ਲੱਗਦਾ ਕਿ ਇਸ਼ੂ ਪਹਿਲਾਂ ਟੈਕਲ ਕਰ ਲੈਣਾ ਚਾਹੀਦਾ ਸੀਗਾ? ਬੀਜੇਪੀ ਤੋਂ ਥੋੜੀ ਜਿਹੀ ਇੱਥੇ ਗਲਤੀ ਹੋਈ ਹੈ।
ਤੋਂ ਬਹੁਤ ਕੋਸ਼ਿਸ਼ਾਂ ਕੀਤੀਆਂ, ਬੜੀ ਵਾਰੀ ਇੰਟਰਵਿਊ 'ਚ ਮੈਂ ਕਿਹਾ ਖੰਗਾਲ ਲਓ ਕਿ ਆਓ ਮੇਰੇ ਨਾਲ, ਮੈਂ ਲੈ ਕੇ ਜਾਣਾ ਪ੍ਰਾਈਮ ਮਿਨਿਸਟਰ ਸਾਹਿਬ ਕੋਲ। ਇਹਨਾਂ ਦੀ ਮੈਂ ਗੱਲ ਵੀ ਕਰਾਈ ਸੀ ਤੋਮਰ ਸਾਹਿਬ ਨਾਲ, ਹੁਣ ਮੁੱਕਰ ਜਾਣ ਮੈਂ ਕੀ ਕਰਾਂ?
ਚੋਣ ਪ੍ਰਚਾਰ ਕਿਵੇਂ ਚੱਲ ਰਿਹਾ ਹੰਸਰਾਜ ਜੀ?
ਜਦ ਮੈਂ ਨਾਰਮਲ ਹੀ ਨਹੀਂ ਹੋ ਰਿਹਾ ਜ਼ਿਹਨੀ ਤੌਰ ਤੇ, ਪ੍ਰਚਾਰ ਮੈਂ ਕੀ ਕਰੂੰਗਾ? ਮੈਂ ਕਦੀ ਵੀ ਇਲੈਕਸ਼ਨ ਨਹੀਂ ਲੜਨੀ ਚਾਹੀ, ਮੈਨੂੰ ਕਦੀ ਸ਼ੌਕ ਨਹੀਂ ਰਿਹਾ ਸਿਆਸਤ ਦਾ। ਮੋਦੀ ਦਾ ਭਲਾ ਹੋਵੇ, ਉਹਨੂੰ ਮੈਂ ਇਹ ਲਫ਼ਜ਼ ਨਹੀਂ ਕਿਹਾ, ਉਹਨੇ ਉੱਥੇ ਦਿੱਲੀ ਬਣਾ ਕੇ ਐਮਪੀ ਬਣਾਤਾ।
ਕੀ ਹੱਲਾਸ਼ੇਰੀ ਦੇ ਕੇ ਗਏ ਨੇ ਪ੍ਰਧਾਨ ਮੰਤਰੀ ਤੁਹਾਨੂੰ?
ਪ੍ਰਧਾਨ ਮੰਤਰੀ ਇਦਾਂ ਹੀ ਮਿਲਿਆ ਜੇ ਕਿਸੇ ਬਾਪ ਨੂੰ ਪਤਾ ਲੱਗ ਜਾਏ ਮੇਰਾ ਪੁੱਤ ਘਿਰ ਗਿਆ ਮੌਤ ਦੇ ਸ਼ਿਕੰਜੇ 'ਚ, ਤੇ 15 ਮਿੰਟ ਨਹੀਂ ਉਹਨੇ ਕਿਹਾ ਮੈਂ ਨਹੀਂ ਰੈਲੀ ਸਟਾਰਟ ਕਰਨੀ, ਉਹਨੂੰ ਪਹਿਲਾਂ ਕੱਢ ਕੇ ਲਿਆਓ। ਉਹ ਇੱਕ ਵਾਰੀ ਮੇਰੇ ਤੇ ਯਕੀਨ ਕਰੋ, ਮੈਂ ਤੁਹਾਡਾ ਵਕੀਲ ਬਣੂੰਗਾ, ਮਰ ਜਾਊਂਗਾ ਤੁਹਾਡੇ ਲਈ ਵੀ, ਇੱਕ ਵਾਰੀ ਮੇਰੇ ਤੇ ਯਕੀਨ ਕਰੋ।
ਸਵਾਗਤ ਹੈ PTC News ਦੇ ਸਾਰੇ ਦਰਸ਼ਕਾਂ ਦਾ, ਮੈਂ ਹਰਪ੍ਰੀਤ ਸਿੰਘ, ਤੁਸੀਂ ਦੇਖ ਰਹੇ ਹੋ ਚਿਤਕਾਰਾ ਯੂਨੀਵਰਸਿਟੀ ਪ੍ਰੈਜ਼ੈਂਟਸ Vichar Taqrar, ਪੰਜਾਬ ਦੇ ਵਿੱਚ ਸਭ ਤੋਂ ਵੱਧ ਵੇਖਿਆ ਜਾਣ ਵਾਲਾ ਸ਼ੋਅ। ਤੇ ਅੱਜ ਗੱਲ ਕਰਾਂਗੇ ਕੱਲ ਹੋਏ ਇੱਕ ਵੱਡੇ ਇਨਸੀਡੈਂਟ ਦੀ ਤੇ ਕੱਲ ਹੋਈ ਰੈਲੀ ਦੀ। ਜੀ ਹਾਂ, ਪ੍ਰਧਾਨ ਮੰਤਰੀ ਹੋਰੀਂ ਨੇ ਕੱਲ ਪਟਿਆਲਾ ਤੋਂ ਆਪਣੀ ਪੰਜਾਬ ਰੈਲੀਆਂ ਦਾ ਆਗਾਜ਼ ਕੀਤਾ। ਅੱਜ ਉਹਨਾਂ ਨੇ ਗੁਰਦਾਸਪੁਰ ਤੇ ਜਲੰਧਰ ਵੀ ਰੈਲੀ ਕੀਤੀ, ਪਰ ਕੱਲ ਦੀ ਜਿਹੜੀ ਪਟਿਆਲਾ ਰੈਲੀ ਸੀ ਉਸ ਦੇ ਵਿੱਚ ਫਰੀਦਕੋਟ ਦੇ ਉਮੀਦਵਾਰ ਹੰਸਰਾਜ ਹੰਸ ਉਹਨਾਂ ਨੇ ਵੀ ਸ਼ਾਮਲ ਹੋਣਾ ਸੀ, ਪਰ ਉਹਨਾਂ ਨੂੰ ਰਸਤੇ ਦੇ ਵਿੱਚ ਘੇਰ ਲਿਆ ਗਿਆ। ਲਗਭਗ 1.5 ਘੰਟਾ ਉਹਨਾਂ ਨੂੰ ਘੇਰਾ ਪਾਈ ਰੱਖਿਆ, ਬੜੀ ਮੁਸ਼ਕਲ ਦੇ ਨਾਲ ਉਹਨਾਂ ਨੂੰ ਰੈਲੀ ਵਾਲੀ ਥਾਂ ਪਹੁੰਚਾਇਆ ਗਿਆ। ਹੰਸਰਾਜ ਹੰਸ ਦਾ ਦਾਅਵਾ ਹੈ ਕਿ ਉਹਨਾਂ ਦੀ ਜਾਨ ਬੜੀ ਮੁਸ਼ਕਲ ਦੇ ਨਾਲ ਬਚੀ ਹੈ। ਕੱਲ ਤਾਂ ਇਦਾਂ ਲੱਗ ਰਿਹਾ ਸੀ ਕਿ ਉਹਨਾਂ ਨੂੰ ਮਾਰ ਦਿੱਤਾ ਜਾਏਗਾ ਔਰ ਉਹਨਾਂ ਦਾ ਇਹ ਦਾਅਵਾ ਹੈ ਕਿ ਕੁਝ ਲੋਕ ਨੇ ਜਿਹੜੇ ਉਹਨਾਂ ਦੀ ਜਾਨ ਦੇ ਪਿੱਛੇ ਪਏ ਹੋਏ ਨੇ। ਇਸ ਦੇ ਨਾਲ ਹੀ ਇੱਕ ਗੱਲ ਹੋਰ ਹੰਸਰਾਜ ਹੰਸ ਹੋਰਾਂ ਵੱਲੋਂ ਅੱਜ ਕਲੀਅਰ ਕੀਤੀ ਗਈ ਹੈ ਕਿ ਜਿਹੜੀ ਗੱਲ ਚੁਣੌਤੀ ਦੀ ਕਰ ਰਹੇ ਸੀ ਉਹ ਚੁਣੌਤੀ ਦੀ ਗੱਲ ਨਹੀਂ ਸੀ, ਉਹ ਇੱਕ ਪਿੰਡ ਦੀ ਕੋਈ ਘਟਨਾ ਸੀ ਜਿਸ ਤੇ ਇੱਕ ਕੁੜੀ ਤੇ ਉਸ ਦੀ ਮਾਂ ਦੇ ਨਾਲ ਬਦਸਲੂਕੀ ਕੀਤੀ ਗਈ ਤੇ ਮੈਂ ਉਹਨਾਂ ਬਦਸਲੂਕੀ ਕਰਨ ਵਾਲੇ ਲੋਕਾਂ ਲਈ ਬੋਲਿਆ ਸੀ, ਮੈਂ ਸਾਰੇ ਕਿਸਾਨਾਂ ਲਈ ਨਹੀਂ ਬੋਲਿਆ ਸੀ। ਸੋ ਇਹ ਕੀ ਸਫਾਈ ਹੈ ਉਹਨਾਂ ਦੀ, ਕੀ ਕਹਿਣਾ, ਤਮਾਮ ਗੱਲਾਂ ਅੱਜ ਸਾਡੇ ਨਾਲ ਡਾਇਰੈਕਟ ਰਹਿਣਗੇ, ਲਾਈਵ ਜੁੜਨਗੇ ਫਰੀਦਕੋਟ ਤੋਂ ਉਮੀਦਵਾਰ ਹੰਸਰਾਜ ਹੰਸ ਜੀ। ਸੁਣਦੇ ਹਾਂ ਉਹਨਾਂ ਦੀ ਕੀ ਗੱਲਬਾਤ ਸੀ, ਉਹਨਾਂ ਨਾਲ ਗੱਲਬਾਤ ਕਰਾਂਗੇ। ਪਹਿਲਾਂ ਦਿੱਤੀ ਚੁਣੌਤੀ ਤੇ ਫਿਰ ਮਾਫੀ ਕਿਉਂ?
ਸਾਡੇ ਨਾਲ ਖੁਦ ਹੰਸਰਾਜ ਹੰਸ ਜੀ ਮੌਜੂਦ ਨੇ, ਉਮੀਦਵਾਰ ਨੇ ਫਰੀਦਕੋਟ ਤੋਂ ਬੀਜੇਪੀ ਦੇ, ਭਾਰਤੀ ਜਨਤਾ ਪਾਰਟੀ ਦੇ। ਹਾਲਾਂਕਿ ਉਹਨਾਂ ਦੇ ਲਈ ਬੜਾ ਟਫ ਟਾਈਮ ਚੱਲ ਰਿਹਾ ਹੈ, ਕਿਸਾਨਾਂ ਦੇ ਗੁੱਸੇ ਦਾ ਸ਼ਿਕਾਰ ਵੀ ਹੋਣਾ ਪੈ ਰਿਹਾ ਹੈ। ਕੱਲ ਜੋ ਘਟਨਾ ਵਾਪਰੀ ਹੈ, ਉਸ ਤੋਂ ਬਾਅਦ ਜਿਹੜੀਆਂ ਤਸਵੀਰਾਂ ਵੀ ਦੇਖੀਆਂ ਸਾਰਿਆਂ ਨੇ, ਉਸ ਦੇ ਵਿੱਚ ਦੇਖਿਆ ਕਿ ਹੰਸਰਾਜ ਹੰਸ ਜੀ ਨੂੰ ਕਾਫੀ ਖੱਜਲ ਖੁਆਰ ਹੋਣਾ ਪਿਆ ਔਰ ਖੱਜਲ ਖੁਆਰੀ ਤੋਂ ਬਾਅਦ ਉਹ ਜਾ ਕੇ ਰੈਲੀ ਦੇ ਵਿੱਚ ਪਹੁੰਚ ਪਾਏ। ਸਾਡੇ ਨਾਲ ਖੁਦ ਮੌਜੂਦ ਨੇ ਹੰਸਰਾਜ ਹੰਸ ਜੀ। ਹੰਸ ਜੀ, ਬਹੁਤ ਬਹੁਤ ਸਵਾਗਤ ਹੈ PTC News ਦੇ ਵਿੱਚ ਤੁਹਾਡਾ। ਸਭ ਤੋਂ ਪਹਿਲਾਂ ਤਾਂ ਹੰਸਰਾਜ ਜੀ, ਪੁੱਛਣਾ ਚਾਹੁੰਦੇ ਕਿ ਤੁਹਾਡੀ ਸਿਹਤ ਠੀਕ ਹੈ? ਕੱਲ ਜੋ ਹੋਇਆ ਉਸ ਤੋਂ ਬਾਅਦ ਤੁਹਾਡਾ ਸਰੀਰਕ ਕੋਈ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਜੀ, ਠੀਕ ਹੈ ਜੀ, ਸਿਹਤ ਠੀਕ ਹੈ।
ਜੀ। ਹੰਸਰਾਜ ਜੀ, ਕੱਲ ਸਾਰੇ ਪੰਜਾਬ ਨੇ ਤਸਵੀਰਾਂ ਦੇਖੀਆਂ, ਤੁਹਾਨੂੰ ਕਾਫੀ ਖੱਜਲ ਖੁਆਰ ਹੋਣਾ ਪਿਆ। ਵੈਸੇ ਤਾਂ ਵਿਰੋਧ ਜਿਹੜਾ ਹੋਰ ਉਮੀਦਵਾਰਾਂ ਦਾ ਵੀ ਹੋ ਰਿਹਾ, ਪਰ ਇਹ ਕਿਉਂ ਹੈ ਕਿ ਹੰਸਰਾਜ ਹੰਸ ਜ਼ਿਆਦਾ ਨਿਸ਼ਾਨੇ ਤੇ ਨੇ ਕਿਸਾਨਾਂ ਦੇ?
ਤੁਸੀਂ ਪਤਾ ਕਰੋ, ਮੀਡੀਆ 'ਚ ਏਡੇ ਵੱਡਾ ਚੈਨਲ ਚਲਾਉਂਦੇ ਆ ਤੁਸੀਂ, ਖੋਜਬੀਨ ਕਰੋ ਐਜ਼ ਅ ਜਰਨਲਿਸਟ ਕਿ ਮੈਨੂੰ ਹੀ ਕਿਉਂ ਨਿਸ਼ਾਨਾ ਬਣਾਇਆ ਜਾ ਰਿਹਾ। ਮੈਂ ਆਪਣੇ ਮੂੰਹੋਂ ਕੀ ਦੱਸਾਂ ਤੁਹਾਨੂੰ?
ਨਹੀਂ, ਪਰ ਅਸੀਂ ਕਿਸਾਨਾਂ ਤੋਂ ਵੀ ਪੁੱਛਦੇ ਹਾਂ ਲਗਾਤਾਰ, ਉਹ ਕਹਿੰਦੇ ਕਿ ਦੇਖੋ, ਅਸੀਂ ਸਾਰਿਆਂ ਦਾ ਹੀ ਵਿਰੋਧ ਕਰਦੇ ਹਾਂ, ਪਰ ਹੰਸਰਾਜ ਹੰਸ ਜੀ ਨੇ ਸਾਨੂੰ ਚੁਣੌਤੀ ਦਿੱਤੀ ਸੀ ਕਿ 2 ਤਰੀਕ ਤੋਂ ਬਾਅਦ ਅਸੀਂ ਇਹਨਾਂ ਨੂੰ ਇਹ ਕਰ ਦਾਂਗੇ, ਉਹ ਕਰ ਦਾਂਗੇ। ਉਹ ਕਹਿੰਦੇ ਸਾਡਾ ਮਨ ਦੇ ਵਿੱਚ ਜਿਹੜਾ ਗੁੱਸਾ ਸੀਗਾ ਉਹ ਕਿਤੇ ਨਾ ਕਿਤੇ ਕੱਲ ਨਿਕਲਿਆ।
ਤੇ ਡੇਢ ਮਹੀਨਾ ਜਿਹੜੀਆਂ ਮਿੰਨਤਾਂ ਪਾਈਆਂ ਉਹ ਭੁੱਲ ਗਏ। ਪੈਰਾਂ 'ਚ ਸਿਰ ਰੱਖ ਕੇ ਰੋਜ਼ ਕਰਦਾ, ਫੁੱਲ ਸਿੱਟਦਾ, ਉਹ ਮੈਂ ਕੋਈ ਧਮਕੀ ਨਹੀਂ ਦਿੱਤੀ। ਮੈਂ ਇੰਨੀ ਜੋਗਾ ਨਹੀਂ ਕਿਸੇ ਨੂੰ ਧਮਕੀ ਦੇਵਾਂ। ਮੇਰੇ ਲਈ ਸਤਿਕਾਰਯੋਗ ਆ ਜਥੇਬੰਦੀਆਂ ਵੀ, ਕਿਸਾਨ ਵੀ। ਉਸ ਪਿੰਡ 'ਚ ਹਾਦਸਾ ਹੋਇਆ ਸੀ, ਉਹ ਪਿੰਡ ਦੇ ਬੰਦਿਆਂ ਨੂੰ ਮੈਂ ਕਿਹਾ ਸੀ ਤਿੰਨਾਂ ਚੌਂ ਨੂੰ। ਉਸ ਵੀਡੀਓ 'ਚ ਦੇਖੋ, ਮੈਂ ਜੇ ਕਿਸਾਨਾਂ ਦੇ ਬਾਰੇ ਬੋਲਿਆ ਹੋਵਾਂ ਜਾਂ ਜਥੇਬੰਦੀ ਬਾਰੇ।
ਹੂੰ ਹੂੰ ਜੀ, ਉਹ ਮਤਲਬ ਪਾਰਟਿਕੂਲਰ ਕੁਝ ਲੋਕਾਂ ਲਈ ਤੁਸੀਂ ਕਿਹਾ ਸੀ ਜੋ ਹਾਦਸੇ ਦੇ ਲਈ ਜ਼ਿੰਮੇਵਾਰ ਸੀ।
ਉੱਥੇ ਬੇਟੀ ਦੇ ਕੱਪੜੇ ਪਾੜੇ ਗਏ, ਮਾਂ ਦੇ ਕੱਪੜੇ ਪਾੜੇ ਗਏ, ਉਹਨਾਂ ਨੂੰ ਗਾਲਾਂ ਕੱਢੀਆਂ ਗਈਆਂ, ਜਾਤੀ ਸੂਚਕ ਲਫ਼ਜ਼ ਬੋਲੇ ਗਏ। ਉਸ ਪਿੰਡ ਜਾ ਕੇ ਰਿਸਰਚ ਕਰੋ। ਉਹਦਾ ਪਿਓ ਗਲ ਲੱਗ ਕੇ ਜਦੋਂ ਮੇਰੇ ਨਾਲ ਰੋਇਆ ਮੈਂ ਥੋੜਾ ਜਿਹਾ ਉਹਨਾਂ ਬੰਦਿਆਂ ਬਾਰੇ ਕਿਹਾ ਸੀ।
ਜੀ,
ਮੈਂ ਨਹੀਂ ਕਿਹਾ ਕਿਸਾਨਾਂ ਨੂੰ ਦੇਖ ਲਾਂਗੇ, ਮੈਂ ਨਹੀਂ ਕਿਹਾ ਜਥੇਬੰਦੀਆਂ ਨੂੰ ਦੇਖ ਲਾਂ, ਮੈਂ ਕਿਹਾ ਇਹਨਾਂ ਨੂੰ ਦੇਖ ਲਾਂਗੇ, 1 ਤਰੀਕ ਤੋਂ ਬਾਅਦ ਕਾਨੂੰਨਨ ਸਹਾਰਾ ਲਵਾਂਗੇ।
ਹਾਂ ਹਾਂ
ਉਹ ਬੰਦੇ ਦੇ ਉਹ ਮੈਂ ਤਾਂ ਕਿਹਾ ਸ਼ਾਬਾਸ਼ ਦੇਣਗੇ ਮੈਨੂੰ ਕਿ ਧੀਆਂ ਦੀ ਇੱਜ਼ਤ ਨਿਲਾਮ ਕਰਨ ਵਾਲਿਆਂ ਨੂੰ ਇਹਨੇ ਚੰਗਾ ਜਵਾਬ ਦਿੱਤਾ। ਮੈਨੂੰ ਥੋੜੀ ਪਤਾ ਸੀ ਇਹ ਵੀ ਕਿਸਾਨਾਂ ਦਾ ਮਸਲਾ ਬਣ ਜਾਊਗਾ। ਜੇ ਮੈਨੂੰ ਪਤਾ ਹੁੰਦਾ ਇਹ ਕਿਸਾਨਾਂ ਦਾ ਮਸਲਾ ਬਣ ਜਾਏਗਾ, ਡੇਢ ਮਹੀਨਾ ਇੰਨੀਆਂ ਮਿੰਨਤਾਂ ਪਾਈਆਂ ਤੇ ਅੱਗੋਂ ਵੀ ਮੈਂ ਮਿੰਨਤਾਂ ਪਾਈ ਜਾਂਦਾ। ਪਹਿਲਾਂ ਮੇਰਾ ਸੁਭਾਅ ਹੀ ਐਸਾ ਹੈ, ਮੈਂ ਹੈ ਹੀ ਨਹੀਂ ਟਕਰਾਅ ਵਾਲਾ। ਹੁਣ ਮੈਂ ਜੇ ਸਾਹਮਣੇ ਕੋਈ ਧੀ ਭੈਣ ਦੀ ਇੱਜ਼ਤ ਇਸ ਤਰ੍ਹਾਂ ਕਰੇ, ਉਹਦਾ ਪਿਓ ਮੈਨੂੰ ਜੱਫੀ ਪਾ ਕੇ ਧਾਹਾਂ ਮਾਰੇ, ਫੇਰ ਵੀ ਮੈਂ ਨਾ ਬੋਲਾਂ ਤੇ ਫਿਰ ਦੇਖੋ ਮੈਂ ਬੇਗੈਰਤ ਹੈ।
ਬਿਲਕੁਲ ਠੀਕ। ਕੱਲ ਹੰਸਰਾਜ ਜੀ, ਤੁਹਾਡੀ ਗੱਡੀ ਕਾਫੀ ਸਮਾਂ ਘੇਰੀ ਰਹੀ, ਥੋੜਾ ਜਿਹਾ ਦੱਸੋਗੇ ਇਨਸੀਡੈਂਟ ਕੀ ਹੋਇਆ ਸੀਗਾ? ਕਿਉਂ ਤੁਹਾਨੂੰ ਪਤਾ ਸੀਗਾ ਵੀ ਉੱਥੋਂ ਜੇ ਤੁਹਾਡਾ ਕਾਫਲਾ ਲੰਘੇਗਾ ਤਾਂ ਤੁਹਾਨੂੰ ਘੇਰਾ ਪਾਣਗੇ?
ਉਹ ਤੁਸੀਂ ਮੈਨੂੰ ਹੋਸ਼ ਨਹੀਂ ਰਹੀ ਕੱਲ ਕੀ ਹੋਇਆ। ਗੱਡੀ ਟੁੱਟੀ ਹੋਈ ਆ, ਫੋਰਸ ਵਾਲਿਆਂ ਦੇ ਸੱਟਾਂ ਲੱਗੀਆਂ ਹੋਈਆਂ, ਗੱਡੀ ਟੁੱਟ ਗਈ ਆ। ਮੈਨੂੰ ਨਹੀਂ ਪਤਾ, ਉਹ ਵੀਡੀਓ ਦੇਖ ਕੇ ਆਈਡੀਆ ਲਾ ਲਓ ਕੀ ਸੀਗਾ ਮਨਸੂਬਾ, ਕੀ ਸੀਗੀ ਸੋਚ, ਤਲਵਾਰਾਂ ਕਿਉਂ ਸੀ, ਬਰਛੇ ਕਿਉਂ ਸੀ।
ਤੁਹਾਨੂੰ ਇਹ ਲੱਗਦਾ ਕਿ ਹੋ ਸਕਦਾ ਕਿ ਕੋਈ ਹੋਰ ਅਸਮਾਜਿਕ ਤੱਤ ਵੀ ਹੁਣ ਕਿਸਾਨਾਂ ਦੀ ਆੜ ਦੇ ਵਿੱਚ ਨੁਕਸਾਨ ਪਹੁੰਚਾਉਣਾ ਚਾਹੁੰਦੇ ਹੋਣ?
ਮੈਨੂੰ ਨਹੀਂ ਪਤਾ ਜੀ, ਤੁਸੀਂ ਖੋਜਬੀਨ ਕਰੋ। ਉੱਥੇ ਇੱਕ ਸਰਦਾਰ ਸਰਬਜੀਤ ਸਿੰਘ ਫੂਲ ਆ, ਫੂਲ,
ਹਾਂ ਜੀ। ਹੂੰ ਹੂੰ
ਉਹਨਾਂ ਨੂੰ ਪੁਲਿਸ ਆਫੀਸਰਸ ਮਿਲੇ ਸੀ, ਮੈਨੂੰ ਦੱਸਿਆ ਉਹਨਾਂ ਨੇ ਬਾਅਦ ਚ, ਮਾਨਯੋਗ ADGP ਸਾਹਿਬ, IG ਸਾਹਿਬ, ਉਹਨਾਂ ਨੇ ਉਹ ਬਹੁਤ ਚੰਗੇ ਬੰਦੇ ਆ, ਫੂਲ ਸਾਹਿਬ ਬਹੁਤ ਨੇਕ ਆਦਮੀ ਆ।
ਜੀ। ਹੂੰ ਹੂੰ ਜੀ। ਹੂੰ
ਉਹਨਾਂ ਨੇ ਮੈਨੂੰ ਕੱਢ ਵੀ ਦਿੱਤਾ ਉਹਨਾਂ ਨੂੰ ਸਮਝਾ ਕੇ, ਪਰ ਅਜੇ ਅਸੀਂ ਨਿਕਲ ਹੀ ਰਹੇ ਸੀ, ਕੋਈ ਹੋਰਾਂ ਨੇ ਘੇਰ ਲਿਆ।
ਜੀ ਜੀ।
1000 1200 ਬੰਦਾ ਹੋਣਾ, ਇਸ ਤੋਂ ਵੀ ਜ਼ਿਆਦਾ ਬੰਦਾ ਸੀ। ਕੱਲ ਤਾਂ ਸਾਰਾ ਸਾਰਾ ਹੀ ਯਾਨੀ ਉਹ ਆਲਮ ਹੀ ਘਬਰਾ ਗਿਆ ਸੀ।
ਬਿਲਕੁਲ ਠੀਕ। ਹੰਸਰਾਜ ਜੀ, ਹੁਣ ਸਵਾਲ ਇਹ ਵੀ ਪੈਦਾ ਹੁੰਦਾ ਕਿ ਤੁਹਾਡੀ ਕੈਂਪੇਨ ਤਾਂ ਚੱਲ ਰਹੀ ਹੈ, ਹੁਣ ਇਲੈਕਸ਼ਨ ਤੋਂ ਪਹਿਲਾਂ ਕੈਂਪੇਨ ਚੱਲ ਰਹੀ ਹੈ, ਕਿਸਾਨ ਤੁਹਾਡੇ ਖਿਲਾਫ ਵੀ ਨੇ। ਕੁਝ ਤੁਸੀਂ ਇਹ ਵੀ ਪਤਾ ਲੱਗਿਆ ਸੀ ਕਿ ਸਫਾਈ ਦਿੱਤੀ ਸੀਗੀ ਕਿ ਮੈਂ ਕਿਸਾਨਾਂ ਬਾਰੇ ਨਹੀਂ ਬੋਲਿਆ, ਜੇ ਬੋਲਿਆ, ਜੇ ਕਿਸੇ ਨੂੰ ਲੱਗਿਆ ਤਾਂ ਮੈਂ ਮਾਫੀ ਵੀ ਮੰਗਦਾ। ਤਾਂ ਤੁਹਾਨੂੰ ਲੱਗਦਾ ਕਿ ਤੁਹਾਡੇ ਮਾਫੀ ਮੰਗਣ ਦੇ ਨਾਲ ਥੋੜਾ ਜਿਹਾ ਕਿਸਾਨਾਂ ਤੱਕ ਇਹ ਮੈਸੇਜ ਜਾਏਗਾ ਕਿ ਤੁਸੀਂ ਖਿਲਾਫ ਨਹੀਂ ਹੋ?
ਤਿੰਨ ਵਾਰੀ ਤਿੰਨ ਵੀਡੀਓ ਬਣਾ ਕੇ ਤਿੰਨ, ਯਾਰ ਕਿੱਦਾਂ ਯਕੀਨ ਦਿਵਾਵਾਂ? ਮੈਂ ਤਾਂ ਕਿਸਾਨਾਂ ਅੱਗੇ ਸਿਰ ਹੀ ਰੱਖ ਦਿੰਦਾ, ਇਦਾਂ ਇਦਾਂ ਸਿਰ ਰੱਖਿਆ ਹੁੰਦਾ, ਭਰਾਵੋ ਜੋ ਮਰਜ਼ੀ ਕਰ ਲਓ। ਹੁਣ ਕਿਸਾਨੀ ਮਸਲਾ ਨਾ ਬਣਾਓ, ਇਹ ਉਸ ਪਿੰਡ ਦਾ ਮਸਲਾ ਆ।
ਜੀ
ਮੈਂ ਜੇ ਤੁਹਾਨੂੰ ਲੱਗਦਾ ਆ ਤੇ ਮੈਂ ਤਿੰਨ ਵਾਰੀ ਇਸ ਤਰ੍ਹਾਂ ਕੀਤਾ। ਬਾਕੀ ਮੈਂ ਸਿੰਪਥੀ ਲਵਾਂ ਇਲੈਕਸ਼ਨ ਦਾ ਕਰਕੇ ਕਿ ਮੈਨੂੰ ਮਾਰ ਦੇਣਾ ਸੀ, ਮੈਂ ਤਾਂ ਜਿੰਦਾ ਆ, ਮੈਂ ਉਹ ਜਨਾਨਾ ਜਾਂ ਨਹੀਂਗਾ।
ਜੀ ਜੀ।
ਤੁਸੀਂ ਕੱਲ ਮੇਰੀਆਂ ਵੀਡੀਓ ਦੇਖੋ, ਮੇਰੇ ਜਰਾ ਜਿੰਨਾ ਖੌਫ ਨਹੀਂ ਮੌਤ ਦਾ। ਅਸੀਂ ਸ਼ਾਹ ਮਨਸੂਰ ਨੂੰ ਸੂਲੀ ਤੇ ਚੜ੍ਹਦਾ ਦੇਖਿਆ, ਅਸੀਂ ਸਾਈਂ ਸਰਮਦ ਨੂੰ ਸੂਲੀ ਤੇ ਚੜ੍ਹਦਾ ਦੇਖਿਆ, ਅਸੀਂ ਸ਼ਹੀਦੇ ਭਗਤ ਸਿੰਘ ਨੂੰ ਮੰਨਣ ਵਾਲੇ ਬੰਦੇ ਆ।
ਹੂੰ ਜੀ।
ਖੌਫ ਤੇ ਇਸ ਗੱਲ ਦਾ ਸੀ ਪੰਜਾਬੀ ਕਿੱਥੋਂ ਕਿੱਥੇ ਆ ਗਏ ਕਿ ਇੱਕ ਬੰਦੇ ਨੂੰ ਘੇਰ ਕੇ ਸ਼ਾਬਾਸ਼ ਲੈ ਰਿਹਾ, ਇੱਕ ਬੰਦੇ ਨੂੰ 1200 1500 ਬੰਦਾ ਘੇਰ ਕੇ ਸ਼ਾਬਾਸ਼ ਲੈ ਰਿਹਾ। ਪ੍ਰਾਈਮ ਮਿਨਿਸਟਰ ਸਾਹਿਬ ਦੀ ਰੈਲੀ ਲੇਟ ਹੋ ਰਹੀ, 15-20 ਮਿੰਟ ਰੈਲੀ, ਉਹਨਾਂ ਨੇ ਕਿਹਾ ਉਹਨੂੰ ਪਹਿਲਾਂ ਕੱਢ ਕੇ ਲਿਆਓ, ਫਿਰ ਰੈਲੀ ਸਟਾਰਟ ਕਰਾਂਗੇ। ਕਿ ਆਪਾਂ ਕੀ ਕੀ ਵਿੱਚੋਂ ਕੱਢਣਾ ਚਾਹੁੰਦੇ ਆ?
ਇਹ
ਇੱਕ ਐਸਾ ਬੰਦਾ ਜਿਹੜਾ ਤੁਹਾਡੇ ਘਰਾਂ ਦਾ ਖਿਲੌਣਾ ਸੀ, ਜਿਹੜਾ ਤੁਹਾਡੇ ਖੁਸ਼ੀਆਂ 'ਚ ਹਾਜ਼ਰ ਹੁੰਦਾ ਸੀ, ਉਹ ਜੇ ਤੁਸੀਂ ਸੁਰ ਨੂੰ ਸਮਝਦੇ ਹੋਵੋ ਤੇ ਵੱਡਾ ਮੇਰਾ ਗੋਬਿੰਦ ਸੁਣਿਆ ਕਰੋ, ਗੁਰਬਾਣੀ ਦੀ ਰੀਲ,
ਜੀ, ਹਾਂਜੀ ਹਾਂ, ਬਿਲਕੁਲ। ਜੀ ਜੀ ਜੀ, ਬਿਲਕੁਲ।
ਗਾਣੇ ਸੁਣੋ ਮੇਰੇ, ਤੁਹਾਡਾ ਦਿਲ ਹੀ ਨਹੀਂ ਕਰਨਾ ਮਾਰਨ ਲਈ ਮੈਨੂੰ।
ਜਿਸ ਇਸ਼ੂ ਨੂੰ ਲੈ ਕੇ ਹੰਸਰਾਜ ਜੀ ਵਿਰੋਧ ਹੋ ਰਿਹਾ ਹੈ ਬੀਜੇਪੀ ਦੇ ਉਮੀਦਵਾਰਾਂ ਦਾ, ਉਹ ਤੁਹਾਨੂੰ ਲੱਗਦਾ ਕਿ ਇਸ਼ੂ ਪਹਿਲਾਂ ਟੈਕਲ ਕਰ ਲੈਣਾ ਚਾਹੀਦਾ ਸੀਗਾ? ਬੀਜੇਪੀ ਤੋਂ ਥੋੜੀ ਜਿਹੀ ਇੱਥੇ ਗਲਤੀ ਹੋਈ ਹੈ ਕਿ ਇਸ ਮੁੱਦੇ ਨੂੰ ਗੰਭੀਰਤਾ ਨਾਲ ਨਹੀਂ ਲਿਆ? ਜਿਵੇਂ ਕੱਲ ਅਨਿਲ ਵਿਜ ਸਾਹਿਬ ਨੇ ਵੀ ਕਿਹਾ ਕਿ ਇਹ ਮੁੱਦਾ ਇੰਨਾ ਬਣਨਾ ਨਹੀਂ ਚਾਹੀਦਾ ਸੀ ਜਿੰਨਾ ਬਣ ਗਿਆ।
ਹਾਂਜੀ, ਮੈਂ ਤਾਂ ਉਦੋਂ ਵੀ ਹਾੜੇ ਪਾਉਂਦਾ ਸੀ ਜਦੋਂ 1.5 ਸਾਲ ਲਈ ਬੈਠੇ ਸੀ ਕਿ ਜਲਦੀ ਵਾਈਂਡ ਅਪ ਕਰੋ, ਜਲਦੀ ਵਾਈਂਡ ਅਪ ਕਰੋ। ਇਹ ਮੈਨੂੰ ਸਮਝ ਹੈ ਇਸ ਗੱਲ ਦੀ ਕਿ ਇਹ ਗਲਤ ਹੈ ਔਰ ਜਲਦੀ ਹੋਣਾ ਚਾਹੀਦਾ ਹੈ। ਔਰ ਉਦੋਂ ਬਹੁਤ ਕੋਸ਼ਿਸ਼ਾਂ ਕੀਤੀਆਂ, ਬੜੀ ਵਾਰੀ ਇੰਟਰਵਿਊ 'ਚ ਮੈਂ ਕਿਹਾ ਖੰਗਾਲ ਲਓ ਕਿ ਆਓ ਮੇਰੇ ਨਾਲ, ਮੈਂ ਲੈ ਕੇ ਜਾਣਾ ਪ੍ਰਾਈਮ ਮਿਨਿਸਟਰ ਸਾਹਿਬ ਕੋਲ। ਇਹਨਾਂ ਦੀ ਮੈਂ ਗੱਲ ਵੀ ਕਰਾਈ ਸੀ ਤੋਮਰ ਸਾਹਿਬ ਨਾਲ, ਹੁਣ ਮੁੱਕਰ ਜਾਣ, ਮੈਂ ਕੀ ਕਰਾਂ?
ਠੀਕ ਹੈ। ਹੰਸਰਾਜ ਜੀ, ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਦਾ ਰੋਲ ਠੀਕ ਲੱਗ ਰਿਹਾ ਤੁਹਾਨੂੰ? ਕਿਉਂਕਿ ਉਮੀਦਵਾਰਾਂ ਦੀ ਸਿਕਿਉਰਿਟੀ ਦਾ ਜ਼ਿੰਮਾ ਤਾਂ ਪੰਜਾਬ ਦੀ ਸਰਕਾਰ ਦੀ ਹੈ, ਪੰਜਾਬ ਦੀ ਪੁਲਿਸ ਤੇ ਹੀ ਹੈ।
ਹਾਂਜੀ, ਕੱਲ ਤਾਂ ਬਹੁਤ ਅੱਛਾ ਰੋਲ ਕੀਤਾ। ਜੇ ਅਗਰ ਨਾ ਆਉਂਦੇ ਆਪਣੀ ਫੋਰਸ ਲੈ ਕੇ ਸੀਨੀਅਰ ਅਫਸਰ, ਤੇ ਅੱਗੇ ਮੈਂ ਕੀ ਕਹਿ ਸਕਦਾ? ਅੱਗੇ ਤੁਸੀਂ ਆਈਡੀਆ ਲਾ ਲਓ। ਜੇ ਮੈਂ ਕਵਾਂਗਾ, ਲੋਕੀ ਕਹਿਣਗੇ ਕੋਈ ਸਿੰਪਥੀ ਲੈਣਾ ਚਾਹੁੰਦਾ।
ਪਰ ਇੱਕ ਗੱਲ ਤਾਂ ਹੈ ਹੰਸਰਾਜ ਜੀ, ਕੱਲ ਦੇ ਇਨਸੀਡੈਂਟ ਤੋਂ ਬਾਅਦ ਵੀ ਤੁਸੀਂ ਪਿੰਡਾਂ ਦੇ ਵਿੱਚ ਵਿਚਰ ਰਹੇ ਹੋ। ਇਹ ਦਲੇਰੀ ਵਾਲੀ ਗੱਲ ਹੈਗੀ ਹੈ ਕਿ ਐਡਾ ਵੱਡਾ ਇਨਸੀਡੈਂਟ ਹੋ ਗਿਆ, ਉਸ ਤੋਂ ਬਾਅਦ ਵੀ ਤੁਸੀਂ ਪਿੰਡਾਂ 'ਚ ਹੈਗੇ ਹੋ, ਪਿੰਡਾਂ 'ਚ ਲੋਕਾਂ ਦਾ ਪਿਆਰ ਮਿਲ ਰਿਹਾ, ਇਹਦਾ ਮਤਲਬ ਤੁਹਾਨੂੰ?
ਯਾਰ ਉਹ ਸ਼ੀਰੀ ਫਰਹਾਦ ਦੀ ਦਾਸਤਾਨ ਆ। ਫਰਹਾਦ ਪਹਾੜ ਕੱਟਣ ਲੱਗ ਪਿਆ। ਅਕਲ ਵਾਲੇ ਬੰਦੇ ਆਏ ਪਿੰਡ ਵਾਲੇ, ਉਹ ਕਹਿੰਦੇ ਉਹ ਫਰਹਾਦ ਤੇਰੀ ਮੱਤ ਮਾਰੀ ਗਈ, ਕਦੀ ਪਹਾੜ ਵੀ ਕੱਟੇ ਗਏ? ਉਹ ਕਹਿੰਦਾ ਜਾ ਆਪਣਾ ਕੰਮ ਕਰੋ, ਕਦੀ ਆਸ਼ਿਕ ਵੀ ਥੱਕੇ ਆ? ਅਸੀਂ ਯਾਰ ਸਾਨੂੰ ਇਸ਼ਕ ਆ ਇਸ ਧਰਤੀ ਨਾਲ। ਅਸੀਂ ਉਹਨਾਂ ਨੂੰ ਮੰਨਦੇ ਜਿਨ੍ਹਾਂ ਨੇ ਬਾਜਾਂ ਵਾਲੇ ਬਾਪੂ ਦੇ ਆਸ਼ਿਕ ਆ ਅਸੀਂ। ਅਸੀਂ ਐਵੇਂ ਹੀ ਦਾਸਤਾਨਾਂ ਗਾਉਂਦੇ ਰਹਿੰਦੇ ਝੂਠੀਆਂ। ਮੈਂ ਤਾਂ ਗਾਉਣਾ ਹੀ ਉਹ ਆ ਜਿਹੜਾ ਮੇਰੇ ਹੱਡਾਂ ਤੇ ਮੇਰੀ ਰੂਹ 'ਚ ਰਚ ਜਾਵੇ। ਜੇ ਮੈਂ ਇਹ ਲਲਕਾਰ ਕੇ ਕਹਿ ਸਕਦਾ ਲੋਕੋ ਪੱਤਾ ਪੱਤਾ ਸਿੰਘਾਂ ਦਾ ਵੈਰੀ, ਤੇ ਮੈਂ ਆ ਵੀ ਸਦਮਾ ਸਹਿ ਸਕਦਾ। ਇਹ ਕੀ ਹੈ? ਮੌਤ ਕੀ ਹੈ? ਕੁਝ ਵੀ ਨਹੀਂ ਹੈ।
ਚੋਣ ਪ੍ਰਚਾਰ ਕਿਵੇਂ ਚੱਲ ਰਿਹਾ ਹੰਸਰਾਜ ਜੀ?
ਚੋਣ ਪ੍ਰਚਾਰ ਖਿੱਚ ਧੂ ਰਹੇ ਆ, ਮੈਨੂੰ ਜਾਣ ਹੀ ਨਹੀਂ ਦਿੰਦੇ। ਜਦ ਮੈਂ ਨਾਰਮਲ ਹੀ ਨਹੀਂ ਹੋ ਰਿਹਾ ਜ਼ਿਹਨੀ ਤੌਰ ਤੇ, ਪ੍ਰਚਾਰ ਮੈਂ ਕੀ ਕਰੂੰਗਾ? ਜਿਹੜਾ ਮੁੱਦਾ ਹੈ ਹੀ ਨਹੀਂ, ਜਿਸ ਮੁੱਦੇ ਤੇ ਮੇਰਾ ਇਹੀ ਕਸੂਰ ਹੈ ਕਿ ਮੇਰਾ ਕੋਈ ਕਸੂਰ ਨਹੀਂ। ਦਿੱਲੀਓਂ ਮੈਂ ਆਇਆ, ਦੂਰੋਂ ਬੰਦਾ ਆਇਆ ਹੋਵੇ, ਜਿਹੜਾ ਕਹਿੰਦੇ ਨਾ ਉਹਦੀ ਝੋਲੀ 'ਚ ਸਿਰ ਵੀ ਰੱਖ ਦਿੰਦੇ ਜਿਹੜਾ ਚੱਲ ਕੇ ਸਿੰਘਾਂ ਦੇ ਪੈਰਾਂ 'ਚ ਆਵੇ। ਆਪਣਾ ਕਿਰਦਾਰ ਇਹ ਸੀ, ਮੈਂ ਤੇ ਚੱਲ ਕੇ ਆਇਆ, ਤੁਹਾਡੇ ਪੈਰਾਂ 'ਚ ਸਿਰ ਰੱਖਿਆ। ਜੇ ਫੇਰ ਵੀ ਤੁਸੀਂ, ਮੈਂ ਤੇ ਕਹਿੰਦਾ ਜੇ ਸਿਰ ਚੰਗਾ ਨਹੀਂ ਲੱਗਦਾ ਲਾਹ ਦਿਓ, ਲੇਕਿਨ ਮੈਨੂੰ ਇਕੱਲੇ ਨੂੰ ਬੁਲਾ ਲਓ ਆਪਣੀ ਕਤਲਗਾਹ 'ਚ, ਇਕੱਲੇ ਨੂੰ ਬੁਲਾਓ, ਸ਼ਾਨੋ ਸ਼ੌਕਤ ਨਾਲ ਆਉਂਗਾ। ਯਾਰ ਮੇਰੇ ਤੁਸੀਂ, ਮੈਂ ਜ਼ਿੰਦਗੀ ਮੌਤ ਤੋਂ ਉੱਪਰ ਉੱਠ ਚੁੱਕਾ ਬੰਦਾ ਹਾਂ। ਇਸ ਐਡੀ ਘਟੀਆ ਦੁਨੀਆ 'ਚ ਜੀ ਕੇ ਵੀ ਲੈਣਾ ਕੀ ਹੈ? ਐਡੀ ਮਾੜੀ ਦੁਨੀਆ 'ਚ मैं तो शर्मिंदा हूं इस दौर का इंसान होकर, यहाँ ना मोहब्बत ना मुरब्बत ना इंसानियत, मैं शर्मिंदा हूं इस दौर का इंसान होकर, लानत है मेरे ਮੈਂ ਜੀਂਦਾ ਹਾਂ।
ਇਹਨਾਂ ਦਾ ਮੈਂ ਕੀ ਬਣ ਕੇ ਕੀ ਖੱਟੂੰਗਾ ਮੈਂ? ਕੋਈ ਗੱਲ ਨਹੀਂ ਜੀ। ਮੈਂ ਤਾਂ ਕਹਿੰਦਾ ਇਹ
ਹੰਸਰਾਜ ਜੀ, ਤੁਸੀਂ ਪਿਛਲੀ ਇਲੈਕਸ਼ਨ ਦਿੱਲੀ ਤੋਂ ਲੜੀ ਸੀ, ਹੁਣ ਇਲੈਕਸ਼ਨ ਤੁਸੀਂ ਪੰਜਾਬ ਚੋਂ ਲੜ ਰਹੇ ਹੋ। ਦੋਵਾਂ ਦੇ ਵਿੱਚ ਕਿੰਨਾ ਕੁ ਫਰਕ ਨਜ਼ਰ ਆ ਰਿਹਾ? ਉਦੋਂ ਵੀ ਕਿਸਾਨੀ ਅੰਦੋਲਨ ਪੀਕ ਤੇ ਸੀ, ਹੁਣ ਵੀ ਕਿਸਾਨੀ ਅੰਦੋਲਨ, ਕਿੰਨਾ ਕੁ ਫਰਕ ਨਜ਼ਰ ਆ ਰਿਹਾ ਤੁਹਾਨੂੰ?
ਮੈਂ ਪਹਿਲੀ ਗੱਲ, ਮੈਂ ਕਦੀ ਵੀ ਇਲੈਕਸ਼ਨ ਨਹੀਂ ਲੜਨੀ ਚਾਹੀ। ਉਹ ਭਰਾਵੋ ਮੇਰਿਓ, ਮੈਂ ਕਦੀ ਵੀ ਇਲੈਕਸ਼ਨ ਨਹੀਂ ਲੜ। ਜੇ ਮੈਂ ਝੂਠ ਬੋਲਾਂ, ਮੇਰੀ ਹੁਣੇ ਜਾਨ ਨਿਕਲ ਜਾਏ। ਲਓ ਤੁਹਾਨੂੰ ਦੱਸ ਦਿੰਦੇ, ਮੈਂ ਕਦੀ ਵੀ ਇਲੈਕਸ਼ਨ ਨਹੀਂ ਲੜਨੀ ਚਾਹੀ। ਮੈਨੂੰ ਕਦੀ ਸ਼ੌਕ ਨਹੀਂ ਰਿਹਾ ਸਿਆਸਤ ਦਾ। ਚਲੋ ਮੋਦੀ ਦਾ ਭਲਾ ਹੋਵੇ, ਉਹਨੂੰ ਮੈਂ ਇਹ ਲਫ਼ਜ਼ ਨਹੀਂ ਕਹਾਂ, ਉਹਨੇ ਉੱਥੇ ਦਿੱਲੀ ਬਣਾ ਕੇ ਐਮਪੀ ਬਣਾਤਾ, ਇਲੈਕਸ਼ਨ ਲੜਿਆ। ਤਿੰਨੇ ਵਾਰੀ ਮੈਂ ਟਿਕਟ ਨਹੀਂ ਮੰਗੀ। ਐਤਕੀ ਤਾਂ ਮੈਂ ਹੱਥ ਜੋੜ ਦਿੱਤੇ ਸੀ ਕਿ ਮੈਂ ਇਲੈਕਸ਼ਨ ਨਹੀਂ ਲੜਨੇ, ਤੁਸੀਂ ਪ੍ਰਧਾਨ ਮੰਤਰੀ ਸਾਹਿਬ ਲੜਨੀ ਆ ਇਲੈਕਸ਼ਨ ਉੱਥੋਂ ਵਾਰਾਣਸੀ ਤੋਂ, ਨਾਲੇ ਮੈਂ ਤੁਹਾਡਾ ਕੰਮ ਕਰ ਲੂੰ, ਨਾਲੇ ਕਾਂਸ਼ੀ 'ਚ ਕਹਿੰਦੇ ਧਿਆਨ ਵਾਹਵਾ ਲੱਗ ਜਾਂਦਾ, ਮੈਂ ਆਪਣਾ ਕੰਮ ਕਰ ਲਊਂਗਾ ਸੈਲਫ ਰੀਅਲਾਈਜੇਸ਼ਨ ਵਾਲਾ। ਉਮਰ ਦੇ ਉਸ ਪੜਾਅ ਤੇ ਮੈਨੂੰ ਆਪਣਾ ਵੀ ਤਾਂ ਕੰਮ ਕਰਨ ਦਿਓ। ਮੈਂ ਆਫਟਰ ਡੈਥ ਕਿਤੇ ਪੇਸ਼ ਹੋਣਾ। ਮੈਂ ਇਲੈਕਸ਼ਨ ਐਤਕੀ ਦਾ ਤਾਂ ਲੜਨਾ ਹੀ ਨਹੀਂ ਸੀ ਚਾਹੁੰਦਾ, ਲੇਕਿਨ ਪੈ ਗਿਆ। ਜਦੋਂ ਪੈ ਗਿਆ ਫਿਰ ਅਰਤਰੁਲ ਗਾਜ਼ੀ ਦਾ ਮੈਂ ਸੀਰੀਅਲ ਦੇਖਿਆ ਸੀ, ਮੇਰੇ 'ਚ ਮੈਂ ਉਦਾਂ ਦਾ ਹੀ ਆ, ਫਿਰ ਵਾਰੀਅਰ ਆ, ਫਿਰ ਮੈਂ ਅਣਥੱਕ ਸਿਪਾਹੀ ਆ। ਅਦਨਾ ਜਿਹਾ ਵਰਕਰ ਹੋਣ ਦੇ ਬਾਵਜੂਦ ਨਾਗਾ ਨਹੀਂ ਮੈਂ ਪਾਉਂਦਾ, ਹਾਲਾਤ ਜਿੱਦਾਂ ਦੇ ਮਰਜ਼ੀ ਹੋ ਜਾਣ, ਜਿੰਨੀ ਦੇਰ ਆਖਰੀ ਸਾਹ ਨਾਗਾ ਨਹੀਂ ਮੈਂ ਪਾਉਣਾ। ਤੁਸੀਂ ਦੇਖਿਆ ਨਾ ਉਦੋਂ ਦਾ ਸੁੱਤਾ, ਨੀਂਦ ਤੇ ਆਰਾਮ ਨਾਲ ਮੇਰੀ ਫਿਰ ਦੁਸ਼ਮਣੀ ਹੁੰਦੀ ਹੈ, ਜਾਂ ਮੈਂ ਲੜਦਾ ਹੀ ਨਹੀਂ, ਸਹਿਜ ਹਾਂ।
ਬਿਲਕੁਲ। ਵੈਸੇ ਹੰਸਰਾਜ ਜੀ, ਕਿਉਂਕਿ ਬਹੁਤੀਆਂ ਥਾਵਾਂ ਤੇ ਤਿਕੋਣਾ ਚਕੋਣਾ ਮੁਕਾਬਲਾ ਹੈ, ਤੁਸੀਂ ਆਪਣਾ ਮੁਕਾਬਲਾ ਕਿਸ ਦੇ ਨਾਲ ਮੰਨਦੇ ਹੋ?
ਉਹ ਮੈਨੂੰ ਮੁਕਾਬਲਾ ਯਾਦ ਹੀ ਨਹੀਂ।
ਫਰੀਦਕੋਟ 'ਚ ਮੁਕਾਬਲਾ ਕਿਹਦੇ?
ਉਹ ਮੈਨੂੰ ਮੁਕਾਬਲਾ ਯਾਦ ਹੀ ਨਹੀਂ, ਮੈਨੂੰ ਮੁਕਾਬਲਾ ਯਾਦ, ਮੈਨੂੰ ਬਾਬਾ ਫਰੀਦ ਯਾਦ ਆ, ਸ਼ੇਖ ਫਰੀਦ। ਮੈਨੂੰ ਜਿੱਥੇ ਲਿਖਿਆ ਸੀ ਜ਼ਫਰਨਾਮਾ ਉਹ ਯਾਦ ਆ, ਮੈਨੂੰ ਮੁਕਤਸਰ ਯਾਦ ਆ, ਜਿੱਥੇ ਮੈਂ ਰੋਜ਼ ਤੁਸੀਂ ਟੀਵੀ 'ਚ ਉਹ ਦਿਖਾਇਆ ਕਰੋ, ਮੱਥੇ ਟੇਕਣ ਜਾਂਦਾ ਮੈਂ ਡੇਲੀ। ਜਿਹੜਾ ਕਹਿੰਦਾ ਜੋ ਤੈ ਮਾਰੈ ਮੁੱਕੀਆਂ ਤਿਨਾ ਨਾ ਮਾਰੀ ਕੁੰਮ, ਆਪਨ ਫਰੀਦਾ ਜੇ ਤੂੰ ਅਕਲ ਲਤੀਫ ਹੈ, ਆਈਏ ਪੈਰ ਤਿਨਾਂ ਦੇ ਚੁੰਮ।
ਤੇਰਾ ਮਾਰੇ ਕੋ ਆਪਨੜੇ ਘਰ ਆਈ ਹੈ। ਬਿਲਕੁਲ ਤਨਾ ਕੇ।
ਉਹ ਮੈਂ ਤਾਂ ਉਹਨਾਂ ਨੂੰ ਮੰਨਦਾ। ਮੇਰਾ ਇਲੈਕਸ਼ਨ ਤਾਂ ਆਪੇ ਉਹ ਲੜਨਗੇ ਸੰਤ ਮਹਾਂਪੁਰਸ਼ ਜਾਂ ਜਨਤਾ ਲੜ ਰਹੀ। ਹੁਣ ਤਾਂ ਮੇਰਾ ਇਲੈਕਸ਼ਨ ਜਨਤਾ ਲੜ ਰਹੀ ਹੈ ਜਾਂ ਸੰਤ ਲੜ ਰਿਹਾ ਮਹਾਂਪੁਰਸ਼, ਮੈਨੂੰ ਨਹੀਂ ਪਤਾ ਕਿਹਦੇ ਨਾਲ ਕੰਪੀਟ। ਆਹ ਬੰਦਾ ਜਿਹੜਾ ਤੁਹਾਡੇ ਵਾਲੇ ਆ, ਇਹਨੇ ਸਰੈਂਡਰ ਕੀਤਾ ਹੋਇਆ ਮਾਲਕ ਅੱਗੇ ਵੀ ਔਰ ਸੰਗਤ ਅੱਗੇ ਵੀ। ਦੇਖੀ ਜਾਊਗੀ ਰਿਜ਼ਲਟ ਉੱਤੇ ਮੁਕਾਬਲੇ ਕਾਹਦੇ ਆ। ਹੁਣ ਤਾਂ ਸੰਗਤ ਨੇ ਕਹਿਤਾ ਕਿ ਤੂੰ ਆਰਾਮ ਨਾਲ ਬਹਿ ਜਾ, ਤੇਰੀ ਜਾਨ ਸਲਾਮਤ ਰਵੇ, ਅਸੀਂ ਲੜਾਂਗੇ।
ਚਲੋ ਇਸ ਗੱਲ ਦੀ ਤਾਂ ਤਸੱਲੀ ਹੈ ਕਿ ਬਾਬਾ ਫਰੀਦ ਦੀ ਧਰਤੀ ਤੇ ਹੋ ਤੁਸੀਂ। ਇਸ ਗੱਲ ਦੀ ਤਾਂ ਤਸੱਲੀ ਬਾਬਾ ਫਰੀਦ ਦੀ ਧਰਤੀ ਤੇ ਹੋ ਤੁਸੀਂ।
ਬਾਬਾ ਫਰੀਦ ਦੀ ਧਰਤੀ ਤੇ, ਹਾਂਜੀ ਮਹਾਰਾਜ, ਬਾਬਾ ਫਰੀਦ ਦੀ ਜਿੱਥੇ ਦਮ ਦਮਾ, ਜਿੱਥੇ ਸਤਿਗੁਰਾਂ ਨੇ ਦਮ ਲਿਆ, ਜਿੱਥੇ ਭਾਈ ਧੀਰ ਸਿੰਘ ਬੀਰਵਤ ਸਿੰਘ ਵਰਗੀਆਂ ਹਸਤੀਆਂ ਨੇ, ਜਿੱਥੇ ਬਾਬਾ ਜੀਵਨ ਸਿੰਘ ਦੀ ਨਾਗਣੀ ਤੇ ਬਾਗਣੀ ਕੂਕਦੀ ਆ, ਰੌਲਾ ਹੀ ਕੋਈ ਨਹੀਂ ਯਾਰ, ਆਪਾਂ ਨਜ਼ਾਰੇ 'ਚ। ਰਿਜ਼ਲਟ ਕਾਹਦੇ ਆ, ਕੋਈ ਜਿਹਨੇ ਬਣਨਾ ਹੋਇਆ ਐਮਪੀ ਬਣ ਜਾਊਗਾ। ਲੇਕਿਨ ਸੰਗਤ ਨੇ ਹੁਣ ਕਹਿਤਾ ਸਾਰੇ ਹਲਕੇ ਨੇ ਕਿ ਤੇਰੀ ਲੜਾਈ ਹੰਸਰਾਜ ਹੰਸ ਹੁਣ ਅਸੀਂ ਲੜਾਂਗੇ,
ਠੀਕ।
ਸੰਤਾਂ ਨੇ ਵੀ ਕਹਿ
ਕੱਲ ਪ੍ਰਧਾਨ ਮੰਤਰੀ ਦੀ ਰੈਲੀ ਦੇ ਵਿੱਚ ਤੁਸੀਂ ਸ਼ਾਮਲ ਹੋਏ, ਬੜੇ ਖੁਸ਼ਨੁਮਾ ਮਾਹੌਲ ਦੇ ਵਿੱਚ ਤੁਹਾਡੀ ਮੁਲਾਕਾਤ ਹੋਈ, ਤਸਵੀਰਾਂ ਵੀ ਅਸੀਂ ਦਿਖਾਈਆਂ।
ਤੇ ਸੰਤਾਂ ਨੇ ਵੀ ਕਹਿਤਾ ਜਿਹੜੇ ਇਸ ਟਾਈਮ ਮੌਜੂਦ।
ਕੀ ਹੱਲਾਸ਼ੇਰੀ ਦੇ ਕੇ ਗਏ ਨੇ ਪ੍ਰਧਾਨ ਮੰਤਰੀ ਤੁਹਾਨੂੰ?
ਪ੍ਰਧਾਨ ਮੰਤਰੀ ਇਦਾਂ ਹੀ ਮਿਲਿਆ ਜੇ ਕਿਸੇ ਬਾਪ ਨੂੰ ਪਤਾ ਲੱਗ ਜਾਏ ਮੇਰਾ ਪੁੱਤ ਘਿਰ ਗਿਆ ਮੌਤ ਦੇ ਸ਼ਿਕੰਜੇ 'ਚ, ਤੇ 15 ਮਿੰਟ ਨਹੀਂ, ਉਹਨੇ ਕਿਹਾ ਮੈਂ ਨਹੀਂ ਰੈਲੀ ਸਟਾਰਟ ਕਰਨੀ, ਉਹਨੂੰ ਪਹਿਲਾਂ ਕੱਢ ਕੇ ਲਿਆਓ। 15-20 ਮਿੰਟ ਰੈਲੀ ਲੇਟ ਹੋਈ। ਫਿਰ ਮੈਂ ਜਦੋਂ ਗਿਆ, ਹੀ ਹੱਗਡ ਮੀ, ਐਦਾਂ ਟਾਈਟ ਹੱਗ ਕਰਕੇ, ਫਿਰ ਹੱਥ ਮਿਲਾ ਕੇ, ਹੱਥ ਦੇਖ ਕੇ, ਤੂੰ ਠੀਕ ਆ? ਮੈਂ ਕਿਹਾ ਮੈਂ ਠੀਕ ਆ। ਠੀਕ ਹੈ, ਚਲੋ ਚਲੋ ਸਟਾਰਟ ਕਰੋ। ਇਹ ਇਦਾਂ ਹੀ ਮਿਲਦੇ ਹੁੰਦੇ ਵੱਡੇ। ਉਹ ਬਹੁਤ ਵਧੀਆ ਬੰਦਾ ਆ, ਉਹ ਬਹੁਤ ਵਧੀਆ ਬੰਦਾ।
ਮਤਲਬ 15 ਮਿੰਟ ਰੈਲੀ ਇਸ ਕਰਕੇ ਲੇਟ ਹੋਈ ਕਿਉਂਕਿ ਤੁਸੀਂ ਫਸ ਗਏ ਸੀਗੇ, ਤੁਹਾਨੂੰ ਨਿਕਾਲਿਆ ਨਹੀਂ ਜਾ ਸਕਦਾ।
15 ਮਿੰਟ ਪਤਾ ਨਹੀਂ ਅੱਧਾ ਘੰਟਾ, ਪਤਾ ਨਹੀਂ ਘੰਟਾ, ਤੁਸੀਂ ਚੈਨਲ ਵਾਲੇ ਆ, ਡੀਜੀਪੀ ਸਾਹਿਬ ਤੋਂ ਪੁੱਛ ਲਿਓ ਕਿੰਨੀ ਦੇਰ। ਮੈਨੂੰ ਇਹ ਪਤਾ ਕਿ ਮੈਨੂੰ ਕਹਿੰਦੇ ਸੀ ਫਟਾਫਟ ਇਹਨੂੰ ਕੱਢੋ ਤੇ ਉਹ ਪ੍ਰਧਾਨ ਮੰਤਰੀ ਸਾਹਿਬ ਵੇਟ ਕਰ ਰਹੇ ਆ, ਪ੍ਰਧਾਨ ਮੰਤਰੀ ਸਾਹਿਬ ਵੇਟ ਕਰ ਰਹੇ ਆ। ਉਹ ਕਹਿੰਦੇ ਮੈਂ ਨਹੀਂ ਰੈਲੀ ਕਰਨੀ ਉਨੀ ਦੇਰ ਜਿੰਨੀ ਦੇਰ ਉਹਨੂੰ ਕੱਢ ਕੇ ਨਹੀਂ ਇੱਥੇ ਲਿਆਉਂਦੇ।
ਬਿਲਕੁਲ ਠੀਕ। ਅੱਛਾ, ਸਿਰਫ ਦੋ ਸਵਾਲ ਨੇ ਜੀ ਮੇਰੇ ਹੋਰ। ਹੰਸਰਾਜ ਜੀ, ਕੱਲ ਦੀ ਪ੍ਰਧਾਨ ਮੰਤਰੀ ਦੀ ਰੈਲੀ ਤੋਂ ਬਾਅਦ ਤੁਹਾਨੂੰ ਕੀ ਲੱਗਦਾ ਕਿ ਕਿੰਨਾ ਕੁ ਚੋਣ ਪ੍ਰਚਾਰ ਜਾਂ ਚੋਣ ਮੁਹਿੰਮ ਨੂੰ ਫਰਕ ਪਿਆ?
ਮੈਂ ਭਰਾਵਾ ਕੀ ਦੱਸਾਂ ਤੁਹਾਨੂੰ, ਮੋਦੀ ਸਾਹਿਬ ਦੀ ਕ੍ਰੈਡੀਬਿਲਟੀ ਬਹੁਤ ਹੈ। ਉਹ ਜਿੱਥੇ ਜਾਂਦੇ ਆ, ਹੁਣ ਲੋਕਾਂ ਨੇ ਵੀ ਦੇਖ ਲਈਆਂ ਚਾਰ ਦੀਆਂ ਚਾਰ ਪਾਰਟੀਆਂ, ਉਹਨਾਂ ਨੇ ਪਤਾ ਲੱਗ ਗਿਆ ਝੂਠੇ ਆ ਇਹ, ਇਹਨਾਂ ਨੇ ਕੱਖ ਨਹੀਂ ਕਰਨਾ, ਨਾ ਕਿਸਾਨ ਦਾ, ਨਾ ਮਜ਼ਦੂਰ ਦਾ, ਨਾ ਕਾਰੋਬਾਰੀਆਂ ਦਾ। ਪੱਲੇਦਾਰ ਵੀ ਰੋਈ ਜਾਂਦਾ, ਰਾਜ ਮਿਸਤਰੀ ਰੋਈ ਜਾਂਦਾ, ਮਜ਼ਦੂਰ ਰੋਈ ਜਾਂਦਾ, ਦੁਕਾਨਦਾਰ ਰੋਈ ਜਾਂਦਾ, ਫੈਕਟਰੀ ਵਾਲਾ ਰੋਈ ਜਾਂਦਾ, ਮਾਵਾਂ ਵੈਣ ਪਾਉਂਦੀਆਂ ਮੈਂ ਦੇਖੀਆਂ, ਸਾਡੇ ਪੁੱਤ ਬਚਾ ਲਓ। ਇਹਨਾਂ ਨੂੰ ਪਤਾ ਚਾਰੇ ਪਾਰਟੀਆਂ ਝੂਠ ਬੋਲ ਰਹੀਆਂ। ਅਗਰ ਇਸ ਸਟੇਟ ਨੂੰ ਬਚਾਉਣਾ, ਇੱਕੋ ਇੱਕ ਪਾਰਟੀ ਆ, ਬੀਜੇਪੀ ਔਰ ਮੋਦੀ ਸਾਹਿਬ, ਬਸ।
ਕੱਲ ਹੰਸਰਾਜ ਜੀ, ਤੁਸੀਂ ਮੋਦੀ ਸਾਹਿਬ ਨੂੰ ਸਰ, ਇੱਕ ਵਧੀਆ ਮੌਕਾ ਸੀ ਨਾ ਤੁਹਾਡੇ ਕੋਲ ਕੱਲ ਹੰਸਰਾਜ ਜੀ, ਤੁਸੀਂ ਕਿਸਾਨਾਂ ਦੀ ਗੱਲ ਕਰ ਦਿੰਦੇ ਮੋਦੀ ਸਾਹਿਬ ਕੋਲ।
ਨਹੀਂ ਤੇ ਯੂਪੀ ਦੇਖ ਲਓ, ਮਿਸਾਲ ਜੇ ਦੇਣੀ ਆ ਕਿਸੇ ਨੂੰ ਤਾਂ ਯੂਪੀ ਦੀ ਦਿਓ। ਯੂਪੀ ਕੀ ਹਾਲ? ਮੈਂ ਰੋਜ਼ ਹੀ ਕਰਦਾ, ਪੁੱਛ ਕੇ ਕਰਨੀ ਕਿਸੇ ਨੂੰ? ਮੈਂ ਤਾਂ ਪਹਿਲੇ ਦਿਨ ਤੋਂ ਕਿਹਾ, ਮੈਂ ਕਿਹਾ ਅਫਗਾਨਿਸਤਾਨ ਨਾਲ ਲੜ ਲਓ, ਚਾਈਨਾ ਨਾਲ ਲੜ ਲਓ, ਪਾਕਿਸਤਾਨ ਨਾਲ ਤਾਂ ਨਾ ਲੜੋ, ਉੱਥੇ ਆਰਟਿਸਟ ਬੜੇ ਸੁਰੀਲੇ ਆ ਤੇ ਆਪਸ ਜਿੱਤਾਂਗੇ, ਜੱਟਾਂ ਨਾਲ ਨਾ ਲੜੋ। ਮੈਂ ਤੇ ਹਮੇਸ਼ਾ ਕਹਿੰਦਾ ਹੁੰਦਾ, ਉਹ ਯਾਰ ਤੁਹਾਨੂੰ ਪਤਾ ਹੀ ਨਹੀਂ ਮੇਰਾ ਰਿਸ਼ਤਾ ਕੀ ਆ। ਸਾਡਾ ਰਿਸ਼ਤਾ ਤਾਂ ਮਤਲਬ ਨੌ ਮਾਸ ਦਾ ਤਾਂ ਬਹੁਤ ਹੁਣ ਖੁੰਡਾ ਹੋ ਗਿਆ, ਐਵੇਂ ਹੀ ਮਿਸਾਲ ਦੇਈ ਜਾਂਦੇ ਆ।
ਜੀ ਜੀ
ਜਿੱਦਾਂ ਆਈ ਲਵ you ਐਵੇਂ ਕਹੀ ਜਾਂਦੇ, ਚਗਲੇ ਲਫ਼ਜ਼ ਹੋ ਗਿਆ। ਪਾਸ਼ ਕਹਿੰਦਾ ਨਾ ਚਗਲੇ, ਚਗਲੇ ਹੋਏ ਲਫ਼ਜ਼ ਆ। ਸਾਡਾ ਰਿਸ਼ਤਾ ਤਾਂ ਹੋਰ ਆ, ਸਾਡੇ ਰਿਕਾਰਡ ਜੱਟਾਂ ਨੇ ਬਣਾਏ, ਸਾਡੇ ਅਖਾੜੇ ਜੱਟਾਂ ਨੇ ਲਵਾਏ, ਹੁਣ ਮਾਰ ਵੀ ਜੱਟ ਦੇਣਗੇ, ਕੋਈ ਗੱਲ ਨਹੀਂ, ਆਪਾਂ ਨੂੰ ਕੀ ਫਰਕ ਪੈਂਦਾ? ਆਪਾਂ ਜੀ ਕੇ ਲੈਣਾ ਦੇਣਾ ਕੀ ਹੈ? ਕੀ ਹੋ ਜਾਏਗਾ? ਇੰਨੇ ਸਾਲ ਜੀ ਲਿਆ, ਕਿਹੜਾ ਅਸੀਂ ਦੁਨੀਆ ਤੋਂ ਬਹੁਤ ਖੁਸ਼ ਹੋ ਗਏ ਹਾਂ। ਤੇ ਜੇ ਮੈਂ ਚਲੇ ਗਿਆ ਤੇ ਫੇਰ ਕਿਹੜੀ ਦੁਨੀਆ ਸੁੰਨੀ ਹੋ ਜਾਣੀ। ਮੈਂ ਪਲ ਦੋ ਪਲ ਕਾ ਸ਼ਾਇਰ ਹੂੰ, ਉਹ ਇੱਕ ਗਾਣਾ ਨਹੀਂ ਹਿੰਦੀ ਫਿਲਮ ਦਾ?
ਜੀ ਜੀ ਹੰਸਰਾਜ ਜੀ, ਕਿਉਂਕਿ ਸਾਡੇ ਚੈਨਲ ਬਹੁਤ ਜ਼ਿਆਦਾ ਦੇਖਿਆ ਜਾਂਦਾ ਹੈ, ਖਾਸ ਤੌਰ ਤੇ ਕਿਸਾਨ ਭਾਈਚਾਰਾ ਬਹੁਤ ਦੇਖਦਾ ਹੈ, ਕੀ ਅਪੀਲ ਕੀ ਕਰਨਾ ਚਾਹੁੰਦੇ ਹੋ, ਕਿਉਂਕਿ ਹੁਣ ਕੁਝ ਹੀ ਦਿਨ ਰਹਿ ਗਏ ਨੇ?
ਕਿਸਾਨ ਭਰਾਵੋ, ਮੈਂ ਅਪੀਲ ਕਰਦਾ ਹਾਂ, ਇੱਕ ਅਦਨਾ ਜਿਹਾ ਤੁਹਾਡਾ ਭਰਾ ਜਿਹੜਾ ਤੁਹਾਡੇ ਘਰਾਂ ਦੀ ਰੌਣਕ ਬਣਿਆ, ਮੇਰੇ ਗਾਣੇ ਦੁਬਾਰਾ ਸੁਣੋ, ਤੁਸੀਂ ਕਹਿਣਾ ਇਹ ਤਾਂ ਬੰਦਾ ਮਾਰਨ ਦੇ ਕਾਬਲ ਨਹੀਂ, ਸਿਆਸਤ ਦੇ ਉਹਦਾ ਕਾਬਲ ਨਹੀਂਗਾ। ਮਾਰਨਾ ਨਹੀਂ ਚਾਹੀਦਾ। ਮੈਨੂੰ ਸਿਆਸਤ ਨਹੀਂ ਆਉਂਦੀ, ਲੇਕਿਨ ਮੈਂ ਕਦੀ ਵੀ ਕਿਸਾਨਾਂ ਦੇ ਖਿਲਾਫ, ਕਿਸਾਨੀ ਦੇ ਖਿਲਾਫ, ਪੰਜਾਬੀ ਦੇ ਖਿਲਾਫ, ਪੰਜਾਬੀਅਤ ਦੇ ਖਿਲਾਫ ਕਦੀ ਨਹੀਂ ਬੋਲਿਆ। ਧੱਕੇ ਨਾਲ ਇਸ਼ੂ ਨਾ ਬਣਾਓ ਕਿਸਾਨਾਂ ਦਾ। ਮੇਰਾ ਸੀਨਾ ਪਾੜ ਕੇ ਦੇਖ ਲਓ, ਮੈਂ ਰਿਜ਼ਕ ਪਾਲ ਕੇ, ਰਿਜ਼ਕ ਖਾ ਕੇ ਜਿਨ੍ਹਾਂ ਦਾ ਪਲਿਆ ਹੋਵਾਂ, ਉਹਨਾਂ ਦੀ ਅਕਿਰਤ ਘਣ ਨਹੀਂ ਹੋ ਸਕਦਾ, ਅਹਿਸਾਨ ਫਰਾਮੋਸ਼ ਨਹੀਂ ਹੋ ਸਕਦਾ, ਲੱਖ ਹੋ ਸਕਦਾ। ਦੂਜੀ ਗੱਲ, ਮੈਂ ਝੋਲੀ ਚੁੱਕ ਨਹੀਂ ਹੋ ਸਕਦਾ ਦਿੱਲੀ ਜਾ ਕੇ ਕੋਈ ਹੋਰ ਬੋਲੀ ਬੋਲਾਂ, ਇੱਥੇ ਕੋਈ ਹੋਰ ਬੋਲਾਂ। 5 ਸਾਲ 'ਚ ਦੇਖਿਆ ਨਾ, ਨਹੀਂ ਦੇਖਿਆ ਤਾਂ YouTube 'ਚ ਦੇਖੋ ਮੈਂ ਕਿੱਦਾਂ ਪੰਜਾਬੀਆਂ ਦੀਆਂ, ਕਿਸਾਨਾਂ ਦੀਆਂ, ਮੈਂ ਤਾਂ ਸਫਾਈ ਸੇਵਕਾਂ ਤੋਂ ਸ਼ੁਰੂ ਕਰਦਾ, ਪੱਲੇਦਾਰਾਂ ਤੋਂ ਸ਼ੁਰੂ ਕਰਦਾ, ਫਿਰ ਮੈਂ ਆਪਣੇ ਧਰਤੀ ਦੀ ਗੱਲ ਕਰਦਾ, ਫਿਰ ਪਾਣੀ ਦੀ ਗੱਲ ਕਰਦਾ, ਫਿਰ ਜਵਾਨੀ ਦੀ ਗੱਲ ਕਰਦਾ। ਮੈਂ ਤਾਂ ਕਹਿੰਦਾ ਗੁਰੂ ਨਾਨਕ ਸਾਹਿਬ ਦੀ ਧਰਤੀ ਤੋਂ ਮੈਂ ਆਇਆ, ਬੇਸ਼ੱਕ ਦਿੱਲੀ ਨੇ ਜਿਤਾਇਆ, ਜਿੱਥੇ ਕਿਹਾ ਗਿਆ ਸੀ ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ, ਇਹ ਚਿੱਟਾ ਕਿੱਥੋਂ ਆ ਗਿਆ? ਮੈਂ ਤਾਂ ਇਹ ਕਹਿੰਦਾ ਹਾਂ, ਤੁਸੀਂ ਮੈਨੂੰ ਗੁਨਾਹਗਾਰ ਬਣਾਈ ਜਾਂਦੇ ਆ। ਉਹ ਇੱਕ ਵਾਰੀ ਮੇਰੇ ਤੇ ਯਕੀਨ ਕਰੋ, ਮੈਂ ਤੁਹਾਡਾ ਵਕੀਲ ਬਣੂੰਗਾ, ਜੋ ਤੁਸੀਂ ਕਿਹਾ ਕਰੋਗੇ ਬੋਲਿਆ ਕਰੂੰਗਾ ਗੱਜ ਕੇ। ਇਹ ਨਹੀਂ ਵਜ਼ੀਰੀਆਂ ਮੈਂ ਲੈ ਲਊਂਗਾ, ਜਦੋਂ ਕਿਸਾਨਾਂ ਦੀ ਵਾਰੀ ਇਹ ਛੱਡ ਦਊਂਗਾ ਬੀਜੇਪੀ ਨੂੰ। ਇਦਾਂ ਦਾ ਨਹੀਂ ਮੈਂ ਬੰਦਾ, ਮਰ ਜਾਊਂਗਾ ਤੁਹਾਡੇ ਲਈ ਵੀ। ਇੱਕ ਵਾਰੀ ਮੇਰੇ ਤੇ ਯਕੀਨ ਕਰੋ। ਮੋਦੀ ਨੇ ਯਕੀਨ ਕੀਤਾ, ਮੇਰੇ ਤੋਂ ਵਫਾਦਾਰ ਦੇਖ ਲਾ ਕੋਈ ਨਹੀਂ ਹੋ ਸਕਦਾ। ਇਹ ਨਹੀਂ ਮੈਂ ਪਾਰਟੀ ਛੱਡ ਦਊਂਗਾ ਕਦੀ। ਇਹਨਾਂ ਦੇ ਹੁਣ ਮੈਂ ਜਿਹੜੀਆਂ ਛੱਡੀਆਂ, ਇਹਨਾਂ ਨੂੰ ਵੀ ਨਹੀਂ ਸੀ ਛੱਡਣਾ, ਲੇਕਿਨ ਇਹ ਤੁਹਾਨੂੰ ਪਤਾ ਹੀ ਹੈ ਤੁਹਾਡੇ ਸਾਹਮਣੇ ਕੀ ਕਰਦੇ ਆ।
ਜੀ ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਹੰਸਰਾਜ ਹੰਸ ਜੀ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਸੋ ਇਹ ਸਨ ਹੰਸਰਾਜ ਹੰਸ, ਜਿਨ੍ਹਾਂ ਨੇ ਕਾਫੀ ਸਫਾਈਆਂ ਵੀ ਦਿੱਤੀਆਂ ਔਰ ਇਹ ਵੀ ਦੱਸਿਆ ਕਿ ਕੱਲ ਬਹੁਤ ਮੁਸ਼ਕਲ ਦੇ ਨਾਲ ਬਚੇ ਆ, ਉੱਥੇ ਕੁਝ ਹੋਰ ਹੀ ਹੋ ਜਾਣਾ ਸੀਗਾ। ਔਰ ਇਹਨਾਂ ਨੇ ਇਹ ਦੱਸਿਆ ਕਿ ਜੋ ਮੇਰੀ ਸਟੇਟਮੈਂਟ ਸੀਗੀ, ਉਹ ਸਟੇਟਮੈਂਟ ਦਾ ਗਲਤ ਮਤਲਬ ਕੱਢਿਆ ਗਿਆ, ਉਹ ਸਟੇਟਮੈਂਟ ਮੈਂ ਕੁਝ ਹੋਰ ਦੇਣੀ ਸੀ, ਕੁਝ ਹੋਰ ਦਿੱਤੀ ਗਈ। ਉਹ ਇੱਕ ਪਾਰਟਿਕੂਲਰ ਇਨਸੀਡੈਂਟ ਨੂੰ ਲੈ ਕੇ ਸੀਗੀ, ਪਰ ਇਹ ਜਿਹੜਾ ਬਣਾ ਕੁਝ ਹੋਰ ਹੀ ਦਿੱਤੀ ਗਈ। ਸੋ ਇਹ ਤਮਾਮ ਸਫਾਈਆਂ ਜਿਹੜੀਆਂ ਹੰਸਰਾਜ ਹੰਸ ਹੋਰਾਂ ਨੇ ਦਿੱਤੀਆਂ ਨੇ।